ਭਗਤ ਸਿੰਘ ਸਪੋਰਟਸ ਕਲੱਬ ਬਡਾਲੀ ਦੇ ਵੱਲੋਂ ਅੱਜ ਕੁਸ਼ਤੀ ਦੰਗਲ ਜਿਹੜਾ ਹੈ ਕਰਵਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਇਆ ਪੁਆਧ ਦਾ ਅਖਾੜਾ ਜਿਹੜਾ ਉਰੇ ਲਗਾਇਆ ਗਿਆ ਸੀ ਕੁਸ਼ਤੀ ਦੰਗਲ ਦੇ ਮੌਕੇ ਤੇ। ਹੁਣ ਜਿਹੜੀਆਂ ਨੇ ਤੁਹਾਨੂੰ ਕੁਸ਼ਤੀਆਂ ਦਿਖਾਵਾਂਗੇ। ਤਕਰੀਬਨ ਦੋ ਕੁਸ਼ਤੀਆਂ ਜਿਹੜੀਆਂ ਮੇਨ ਹੋਈਆਂ ਨੇ, 1.5-1.5 ਲੱਖ ਰੁਪਏ ਦੀ ਇੱਕ ਕੁਸ਼ਤੀ ਹੈ, 3 ਲੱਖ ਦੀਆਂ ਦੋ ਕੁਸ਼ਤੀਆਂ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਸਥਾਨ ਤੇ ਸੇਵਾ ਕਰਦੇ ਨੇ, ਸੋ ਉਹ ਸਮੇਂ ਤੋਂ ਸਮਾਂ ਕੱਢ ਕੇ ਪਹੁੰਚ ਚੁੱਕੇ ਨੇ। ਮੈਂ ਬੇਨਤੀ ਕਰਾਂ ਪ੍ਰਬੰਧਕਾਂ ਨੂੰ।
ਬੇਨਤੀ ਹੈ ਜਿਹੜੇ ਰੈਫਰੀਆਂ ਨੂੰ ਕਿ ਦੋ ਕੁਸ਼ਤੀਆਂ ਪਰਲੇ ਪਾਸੇ ਲਾ ਲਓ ਜੀ, ਲਾਈਵ ਵਾਲੇ ਪਾਸੇ, ਪਰਲੇ ਪਾਸੇ ਦੋ ਕੁਸ਼ਤੀਆਂ ਲਾ ਲਓ ਪਲੀਜ਼। ਔਰ ਨਾਲ ਹੀ 27 ਸਤੰਬਰ ਜਿਹੜਾ ਸ਼ਿੰਗਾਰੀ ਵਾਲੇ ਦਾ ਕੁਸ਼ਤੀ ਦੰਗਲ ਹੈ। ਪਰਲੇ ਪਾਸੇ ਕੁਸ਼ਤੀ ਸ਼ੁਰੂ ਕਰ ਲਿਓ। ਆ ਦੇਖੋ ਕੁਸ਼ਤੀ ਦਾ ਜਿਹੜੀਆਂ ਰਹਿੰਦੀਆਂ, ਪ੍ਰਬੰਧਕਾਂ ਵੱਲੋਂ ਬੇਨਤੀ ਵੀ ਬੰਦ ਕਰ ਦਿਓ ਕੁਸ਼ਤੀਆਂ। ਇਹ ਨੋਟ ਕਰੋ, ਦੋ ਤਿੰਨ ਕੁਸ਼ਤੀਆਂ ਰਹਿੰਦੀਆਂ। ਮਨਪ੍ਰੀਤ ਉੱਚਾ ਮੰਡ ਦੇ ਅਭਿਸ਼ੇਕ। ਔਰ ਸਾਰੇ ਯਾਰਾਂ ਮਿੱਤਰਾਂ ਦੇ ਵੱਲੋਂ ਕਹਿੰਦੇ 1 ਲੱਖ ਐਸ ਕੁਸ਼ਤੀ ਦੰਗਲ ਦੇ ਲਈ, ਝੰਡੀ ਵਾਲੀ ਕੁਸ਼ਤੀ ਦੇ ਲਈ ਕਹਿ ਲਈਏ, ਕੁਸ਼ਤੀ ਦੰਗਲ ਦੇ ਲਈ ਪੁੱਜਦਾ ਹੋਇਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਨੰਦਪੁਰ ਕਲੌਰ ਗਰੁੱਪ, ਹੀਰਾ ਗਰੁੱਪ, ਸਾਰੇ ਜਿਗਰੀ ਯਾਰ ਜਿੰਨੇ ਪੁੱਜੇ ਆ। ਬਾਬਾ ਜੀ ਉਹਨਾਂ ਨੂੰ ਬੇਨਤੀ ਕਰਦੇ ਕਿ ਇਹ ਕੁਸ਼ਤੀ ਜਿਹੜੀ ਸ਼ੁਰੂ ਕਰਵਾ ਦੇਣਗੇ, ਜਿਹੜੀ ਆਹ ਕੁਸ਼ਤੀ ਆਪਾਂ ਵੱਡੀ ਕਰਵਾਉਣੀ ਹੈ ਮੈਦਾਨ ਦੇ ਵਿੱਚ। ਉਮੇਸ਼ ਪਹਿਲਵਾਨ ਜੀ ਤੇ ਪ੍ਰਿੰਸ ਸਾਡੇ ਕੋਲ ਮੰਚ ਦੇ ਮੂਹਰੇ ਆ ਜਿਓ।
ਹਾਂਜੀ, ਜੌਨੀ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ। ਜਸਵੀਰ ਸਿੰਘ ਜੀ, ਜਗੀਰ ਸਿੰਘ ਜੀ, ਕੌਂਸਲਰ ਗੁਰਜੀਤ ਸਿੰਘ ਜੀ ਗੱਗੀ।
ਆਪਣੀ ਨੇਕ ਕਮਾਈ ਦੇ ਵਿੱਚੋਂ 11,000 ਰੁਪਏ ਦੀ ਸੇਵਾ ਕੀਤੀ ਗਈ ਹੈ। ਧੰਨਵਾਦ, ਗੁਰੂ ਮਹਾਰਾਜ ਸੇਵਾ ਪ੍ਰਵਾਨ ਕਰੇ ਜੀ। ਜਸਪ੍ਰੀਤ ਕੌਰ ਲੌਂਗੀਆ, ਪ੍ਰਧਾਨ ਨਗਰ ਕੌਂਸਲ ਖਰੜ।
ਮਹਾਂਪੁਰਸ਼ਾਂ ਦੇ ਚਰਨ ਪਏ ਨੇ, ਉਹਨਾਂ ਵੱਲੋਂ ਇਹਨਾਂ ਪਹਿਲਵਾਨਾਂ ਨੂੰ ਆਸ਼ੀਰਵਾਦ ਵੀ ਦਿੱਤਾ ਜਾ ਰਿਹਾ। ਇੱਕ ਯਾਦਗਾਰੀ ਫੋਟੋ ਕਿ ਹਨੇਰੀਆਂ ਵੀ ਆਉਂਦੀਆਂ, ਤੂਫਾਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ। ਇੱਕ ਯਾਦਗਾਰੀ ਫੋਟੋ ਇਹਨਾਂ ਪਹਿਲਵਾਨਾਂ ਦੇ ਨਾਲ ਖਿੱਚੀ ਜਾ ਰਹੀ ਆ। ਸੋ ਸਾਰੀਆਂ ਪਹੁੰਚੀਆਂ ਮਾਣਯੋਗ ਸ਼ਖਸੀਅਤਾਂ ਦਾ ਧੰਨਵਾਦ। ਰਣਜੀਤ ਜੋੜ ਹੋਈ। ਰਣਜੀਤ ਸਿੰਘ ਜੀ ਗਿੱਲ, ਹਲਕਾ ਇੰਚਾਰਜ ਹਲਕਾ ਖਰੜ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਕੁਸ਼ਤੀ ਸ਼ੁਰੂ ਕਰਾਈ ਜਾ ਰਹੀ ਹੈ। ਸਾਡੇ ਨਗਰ ਦੇ ਸਾਰੇ ਕਮੇਟੀ ਮੈਂਬਰ ਨਾਲ ਨੇ। ਇੱਕ ਯਾਦਗਾਰੀ ਫੋਟੋ। ਹਾਂਜੀ ਜੱਸੀ ਜੀ।
ਵਾਹ ਵੀ ਵਾਹ, ਲਓ ਇੱਕ ਯਾਦਗਾਰ ਤਸਵੀਰ ਹੋਣ ਲੱਗੀ ਹੈ, ਪਰ ਉਧਰਲੇ ਪਾਸੇ ਪ੍ਰਿੰਸ ਤੇ ਉਮੇਸ਼ ਦੇ ਦਰਮਿਆਨ ਦੇਖਦੇ ਹਾਂ ਕੌਣ ਜਿੱਤਦਾ, ਕੌਣ। ਉਹ ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ, ਕਿ ਨਾਮ ਰੱਬ ਦਾ ਧਿਆ ਕੇ, ਸਿਰ ਉਸਤਾਦ ਨੂੰ ਝੁਕਾ ਕੇ ਆਉਂਦੇ ਨੇ ਅਖਾੜੇ ਵਿੱਚ ਨੱਚ ਟੱਪ ਸਾਲਾਂ ਮਾਰਦੇ। ਸ਼ੇਰੇ ਗਹਿਲ ਮਜਾਰੀ ਸਿੰਘ ਫਸੇ, ਓ ਯੁੱਧ ਹੋਣੇ ਆਰ ਪਾਰ ਦੇ। ਸ਼ੇਰੇ ਗਹਿਲ ਮਜਾਰੀ ਸਿੰਘ ਫਸੇ, ਯੁੱਧ ਹੋਣੇ ਆਰ ਪਾਰ ਦੇ। ਵਾਕਿਆ ਇੱਕ ਪਾਸੇ ਪੱਟੀ ਵਾਲਾ ਜੱਸਾ ਏ। ਲਓ ਪੱਟੀ ਵਾਲਾ, ਬੱਲੇ, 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 ਬੱਲੇ। ਭਾਈ ਤਾੜੀਆਂ ਤੂੜੀਆਂ ਲਾ ਦੇ। ਆਏ ਹਾਏ, ਇਹ ਉਹ ਰਿਸ਼ਤਾ, ਇਧਰ ਪੱਟੀ ਵਾਲਾ ਜੱਸਾ ਪਰਲੇ ਪਾਸੇ ਹੈ।
ਸਾਡੇ ਬਹੁਤ ਹੀ ਸਨਮਾਨਯੋਗ ਸਰਦਾਰ ਤਜਿੰਦਰ ਸਿੰਘ ਜੀ ਤੇਜੀ।
ਲਾ ਉਧਰਲੇ ਪਾਸੇ ਪ੍ਰਿੰਸ ਜਿੱਤ ਗਿਆ ਇੱਕ ਵਾਰ ਕੁਸ਼ਤੀ, ਜ਼ੋਰਦਾਰ ਤਾੜੀ ਮਾਰਦੇ ਮੱਲਾਂ ਦੇ ਲਈ।
ਹਾਂਜੀ, ਪ੍ਰਿੰਸ ਕੋਹਾਲੀ ਵਿਨਰ, ਪੁਆਇੰਟਾਂ ਤੇ ਵਿਨਰ ਹੈ ਪ੍ਰਿੰਸ ਕੋਹਾਲੀ, ਪੁਆਇੰਟਾਂ ਤੇ ਵਿਨਰ। ਦਸ ਮੁਕਾਬਲਾ ਚੱਲ ਰਿਹਾ ਹੈ। ਉਧਰ ਅਕਸਰ ਇਹਨਾਂ ਦੋਨਾਂ ਯੋਧਿਆਂ ਦਾ ਮੁਕਾਬਲਾ ਬਹੁਤ ਸਾਰੇ ਕੁਸ਼ਤੀ ਦੰਗਲਾਂ ਦੇ ਵਿੱਚ ਹੁੰਦਾ ਰਹਿੰਦਾ ਹੈ। ਭੁਪਿੰਦਰ।
ਦੂਸਰੇ ਪਾਸੇ ਭੁਪਿੰਦਰ ਅਜਨਾਲੇ ਵਾਲਾ, ਦੋਲੀਆਂ ਨਗਰ ਪੈਂਦਾ, ਅਜਨਾਲੇ ਦੇ ਲਾਗੇ ਨਰਿੰਦਰ ਦਾ ਛੋਟਾ ਵੀਰ ਆ। ਔਰ ਦੋਨੋਂ ਮੱਲ ਜਿਹੜੇ ਆ ਮਾਝੇ ਨੂੰ ਬਿਲੋਂਗ ਕਰਦੇ ਆ। ਹਾਂਜੀ, ਬੋਲੋ ਜੀ।
ਸਾਡੇ ਬਹੁਤ ਹੀ ਸਨਮਾਨਯੋਗ ਸਰਦਾਰ ਜਸਵੰਤ ਸਿੰਘ ਜੀ ਭੱਟੀ ਭੱਠੇ ਵਾਲੇ, ਦਿਨੇਸ਼ ਜੀ ਤੇ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਜੀ ਲੀਡਰ।
ਤੁੜੀ ਲਾ ਦਿਓ। ਵਾਹ ਬਈ ਵਾਹ, ਆ ਅਜਨਾਲੇ ਵਾਲਾ ਭੁਪਿੰਦਰ ਆ, ਭਾਵੇਂ ਦੋਨੇ ਵਾਲੇ ਜਿਹੜੇ ਮਾਝੇ ਨੂੰ ਬਿਲੋਂਗ ਕਰਦੇ ਆ, ਪਰ ਕੁਸ਼ਤੀ ਸਿਰੇ ਦੀ, ਇੱਕ ਪਾਸੇ ਪੱਟੀ ਵਾਲਾ ਜੱਸਾ।
ਪੈਂਦੀ ਆ ਕਿ ਪੱਟਾਂ ਡੌਲਿਆਂ ਦੇ ਵਿੱਚ ਜਾਨ ਚਾਹੀਦੀ, ਗੁਰੂ ਕੋਲੋਂ ਸਿੱਖਿਆ ਤਮਾਮ ਚਾਹੀਦੀ। ਲੋ ਜੀ, ਕੁਸ਼ਤੀ ਦਾ ਸਮਾਂ।
ਲਓ ਇਹ।
ਚੱਕ ਲਈਏ। ਹੋ ਗਿਆ ਜੀ।
ਪਹਿਲਾਂ ਤਾਂ ਮੈਂ ਜਿੰਨੇ ਵੀ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ ਹੈ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਅੱਜ ਸਮੇਂ ਦੀ ਮੰਗ ਹੈ, ਲੋੜ ਹੈ ਸਾਡੇ ਯੂਥ ਨੂੰ ਸੇਧ ਦੇਣ ਦੀ ਔਰ ਸਾਡੇ ਯੂਥ ਨੂੰ ਵਿਰਸੇ ਨਾਲ ਜੋੜਨ ਦੀ, ਕਿਉਂਕਿ ਇਹ ਜਿਹੜੇ ਕੁਸ਼ਤੀ ਦੰਗਲ ਨੇ, ਸਾਡੇ ਵਿਰਸੇ ਦੀਆਂ ਗੇਮਾਂ ਨੇ, ਜਿਹੜੀਆਂ ਕਿ ਗੁਰੂ ਸਾਹਿਬਾਨ ਵੱਲੋਂ ਸ਼ੁਰੂ ਕੀਤੇ ਗਏ ਸੀ ਇਹ ਦੰਗਲ। ਸੋ ਜ਼ਰੂਰੀ ਹੈ ਵੀ ਸਾਡੇ ਵਿਰਸੇ ਨਾਲ ਸਾਡੇ ਬੱਚੇ ਜੁੜਨ, ਕਿਉਂਕਿ ਜਿਹੜੀਆਂ ਕੌਮਾਂ, ਜਿਹੜੇ ਲੋਕ ਵਿਰਸੇ ਨਾਲ ਜੁੜਦੇ ਨੇ, ਉਹ ਹਮੇਸ਼ਾ ਤਰੱਕੀ ਕਰਦੇ ਨੇ ਤੇ ਹਮੇਸ਼ਾ ਅੱਗੇ ਵਧਦੇ ਨੇ। ਸੋ ਇਸ ਲਈ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਛਿੰਝ ਕਮੇਟੀ ਨੂੰ, ਸਭ ਨੂੰ ਬਹੁਤ ਬਹੁਤ ਵਧਾਈ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਨੌਜਵਾਨਾਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਖੇਡਾਂ ਵੱਲ ਜੁੜੋ ਤੇ ਬੜੀਆਂ ਗੇਮਾਂ ਨੇ ਆਪਣੀਆਂ, ਪੁਰਾਣੀਆਂ ਖੇਡਾਂ ਨੇ, ਕਬੱਡੀ ਹੈ, ਫੁੱਟਬਾਲ ਹੈ, ਵੀ ਖੇਡਾਂ ਨਾਲ ਜੁੜੋ ਤਾਂ ਕਿ ਜਦੋਂ ਇੱਕ ਤੰਦਰੁਸਤ ਸਰੀਰ ਦੇ ਵਿੱਚ ਤੰਦਰੁਸਤ ਮਨ ਤੇ ਤੰਦਰੁਸਤ ਦਿਮਾਗ ਹੋਏਗਾ ਤਾਂ ਉਹ ਗਲਤ ਪਾਸੇ ਨਹੀਂ ਜਾਏਗਾ ਤੇ ਉਹ ਦੇਸ਼ ਲਈ, ਆਪਣੇ ਸਟੇਟ ਲਈ, ਆਪਣੇ ਪਰਿਵਾਰ ਲਈ ਤਰੱਕੀ ਦੇ ਰਸਤੇ ਤੁਰੇਗਾ। ਸੋ ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਹੈ ਵੀ ਤੁਸੀਂ ਖੇਡਾਂ ਨਾਲ।
ਫਤਿਹ। ਸੰਤ ਬਾਬਾ ਰਤਨ ਸਿੰਘ ਜੀ ਅਤਰਸਰ ਸਾਹਿਬ ਵਾਲੇ, ਉਹਨਾਂ ਦੀ ਛਤਰ ਛਾਇਆ ਹੇਠ ਪਿੰਡ ਬਡਾਲੀ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਪਿੰਡ ਬਡਾਲੀ ਵੱਲੋਂ 18ਵਾਂ ਕੁਸ਼ਤੀ ਦੰਗਲ ਕਰਵਾਇਆ ਗਿਆ ਹੈ। ਸੋ ਮੈਂ ਜ਼ਿਆਦਾ ਸਮਾਂ ਤੁਹਾਡਾ ਨਹੀਂ ਲੈਣਾ। ਅਸੀਂ ਧੰਨਵਾਦ ਕਰਦੇ ਹਾਂ ਨੇੜੇ ਤੇੜਿਓਂ ਆਏ ਹੋਏ ਦੋਸਤ ਮਿੱਤਰ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਵੱਡੇ ਇਕੱਠ ਦੇ ਵਿੱਚ ਇੱਥੇ ਪਹੁੰਚ ਕੇ ਸਾਡਾ ਹੌਸਲਾ ਵਧਾਇਆ ਤੇ ਸਾਨੂੰ ਪ੍ਰੇਰਿਤ ਕੀਤਾ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਅਗਲੇ ਸਾਲ ਵੀ ਇਸ ਦੰਗਲ ਨੂੰ ਲੈ ਕੇ ਆਈਏ। ਤੁਹਾਡਾ ਸਾਰਿਆਂ ਦਾ ਜੋ ਇਲਾਕਾ ਨਿਵਾਸੀ ਸਾਡੇ ਵਿਚਕਾਰ ਪਹੁੰਚੇ ਨੇ, ਦੋਸਤ ਮਿੱਤਰ, ਸਾਰੇ ਅਖਾੜੇ ਤੋਂ ਆਏ ਹੋਏ ਭਲਵਾਨਾਂ ਦਾ, ਸਾਰਿਆਂ ਦਾ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਪਿੰਡ ਬਡਾਲੀ ਦੇ ਮੈਂਬਰਾਂ, ਅਹੁਦੇਦਾਰਾਂ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਮੇਰੀ ਇੱਕ ਬੇਨਤੀ ਹੈ ਕਿ ਇੱਕ ਵਾਰ ਤੁਸੀਂ ਸਾਰੇ ਆਪਣੇ ਨਾਂ ਤੇ ਤਾੜੀ ਮਾਰ ਕੇ ਸਾਡਾ ਹੌਸਲਾ ਵਧਾ ਦਿਓ। ਬੇਨਤੀ ਹੈ ਸਾਰੇ ਇਲਾਕਾ ਨਿਵਾਸੀਆਂ ਨੂੰ। ਧੰਨਵਾਦ ਜੀ।
ਇਹ ਇਨਾਮ ਜਿਹੜਾ ਕੁਸ਼ਤੀ ਦਾ ਕਿੰਨੇ ਕਿੰਨੇ ਦਾ ਰੱਖਿਆ ਗਿਆ ਸੀ?
ਸਰਦਾਰ ਜਸਵੰਤ ਸਿੰਘ ਜੀ
ਇਹ ਦੋ ਝੰਡੀਆਂ ਇੱਥੇ ਕਰਵਾਈਆਂ ਗਈਆਂ ਨੇ ਤੇ ਦੋਨੋਂ ਝੰਡੀਆਂ 1.5-1.5 ਲੱਖ ਰੁਪਏ ਦੀਆਂ ਸੀਗੀਆਂ ਜੀ।
ਪਹਿਲਾ ਇਨਾਮ ਕਿਸ ਨੇ ਜਿੱਤਿਆ ਜੀ?
ਜਿਹੜੀ ਪ੍ਰਿੰਸ ਕੋਹਾਲੀ ਤੇ ਆਪਣਾ ਉਮੇਸ਼ ਮਥੁਰਾ ਦੀ ਕੁਸ਼ਤੀ ਦੇ ਵਿੱਚ ਪ੍ਰਿੰਸ ਕੋਹਾਲੀ ਪੁਆਇੰਟ ਤੇ ਜੇਤੂ ਰਿਹਾ ਹੈ ਤੇ ਦੂਜੀ ਕੁਸ਼ਤੀ ਜੱਸਾ ਪੱਟੀ ਤੇ ਭੁਪਿੰਦਰ ਅਜਨਾਲਾ ਦੀ ਤੁਹਾਡੇ ਵਿਚਕਾਰ ਚੱਲ ਰਹੀ ਹੈ।
ਫਸਵੀਂ ਕੁਸ਼ਤੀ ਜਿਹੜੀ ਆ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਕੁਸ਼ਤੀ ਨੂੰ ਲੈ ਕੇ?
ਹਾਂਜੀ, ਸਾਨੂੰ ਪੂਰਾ ਮਾਣ ਹੈ ਇਹਨਾਂ ਮੱਲਾਂ ਤੇ, ਖਾਸ ਕਰ ਜੱਸਾ ਪੱਟੀ, ਉਮੇਸ਼ ਮਥੁਰਾ ਤੇ ਹੋਰ ਵੀ ਜਿਹੜੇ ਇੱਥੇ ਮੱਲ ਪਹੁੰਚੇ ਨੇ, ਕਿਉਂਕਿ ਇਹਨਾਂ ਨਾਲ ਸਾਡਾ ਘਰ ਵਾਂਗੂ ਪਿਆਰ ਹੈ। ਅਸੀਂ ਇੱਕ ਫੋਨ ਤੇ ਇਹਨਾਂ ਨੂੰ ਇੱਥੇ ਸੱਦ ਲੈਂਦੇ ਹਾਂ। ਚੌਥੀ ਪੰਜਵੀਂ ਵਾਰ ਜੱਸਾ ਪੱਟੀ ਰੁਸਤਮੇ ਹਿੰਦ ਸਾਡੇ ਇਸ ਛਿੰਝ ਦੇ ਵਿੱਚ ਪਹੁੰਚਿਆ ਹੈ। ਸੋ ਅਸੀਂ ਇਹਨਾਂ ਮੱਲਾਂ ਦਾ, ਰਾਜਾ ਪਹਿਲਵਾਨ ਲੇਕ ਵਾਲੇ ਉਹ ਵੀ ਵਿਚਕਾਰ ਬੈਠੇ ਨੇ, ਇਹਨਾਂ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਤੁਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਕੱਢ ਕੇ ਖੇਡਾਂ ਵੱਲ ਜੋੜ ਰਹੇ, ਹੋਰ ਜਿਹੜੀ ਸੰਸਥਾ ਹੈ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਨੌਜਵਾਨਾਂ ਨੂੰ ਕੀ ਅਪੀਲ ਹੈ ਜੀ?
ਦੇਖੋ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜੋ ਇਹ ਸਾਡੀਆਂ ਮਿੱਟੀ ਦੇ ਨਾਲ ਜੁੜੀਆਂ ਹੋਈਆਂ ਖੇਡਾਂ, ਜਿਵੇਂ ਕਿ ਪਹਿਲਾਂ ਪੁਆਧੀ ਅਖਾੜਾ ਵੀ ਲੱਗਿਆ ਤੇ ਉਸ ਤੋਂ ਬਾਅਦ ਇਹ ਕੁਸ਼ਤੀ ਚਾਹੇ ਕਬੱਡੀ, ਇਹ ਜੋ ਖੇਡਾਂ ਨੇ ਇਹ ਅਲੋਪ ਹੁੰਦੀਆਂ ਜਾ ਰਹੀਆਂ ਨੇ ਤੇ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਆਪਾਂ ਇਹ ਆਪਣੇ ਪਿੰਡਾਂ ਦੇ ਵਿੱਚ ਕਰਾਈਏ ਤਾਂ ਕਿ ਨਸ਼ਾ ਮੁਕਤ ਹੋ ਸਕਣ ਅੱਜ ਦੇ ਨੌਜਵਾਨ।
ਸਪੋਰਟਸ ਕਲੱਬ ਬਡਾਲੀ ਦੇ ਵੱਲੋਂ ਜੋ ਕੁਸ਼ਤੀ ਦੰਗਲ ਕਰਵਾਇਆ ਗਿਆ ਹੈ, ਤਕਰੀਬਨ 3 ਲੱਖ ਰੁਪਏ ਦੀਆਂ ਜਿਹੜੀਆਂ ਨੇ ਕੁਸ਼ਤੀਆਂ ਸੀ। ਤਕਰੀਬਨ ਦੋ ਕੁਸ਼ਤੀਆਂ ਜਿਹੜੀਆਂ ਮੇਨ ਹੋਈਆਂ ਨੇ, 1.5-1.5 ਲੱਖ ਰੁਪਏ ਦੀ ਇੱਕ ਕੁਸ਼ਤੀ ਹੈ, 3 ਲੱਖ ਦੀਆਂ ਦੋ ਕੁਸ਼ਤੀਆਂ ਨੇ। ਪਹਿਲੀ ਤਾਂ ਝੰਡੀ ਜਿੱਤ ਲਈ ਹੈ ਤੇ ਦੂਸਰੀ ਕੁਸ਼ਤੀ ਜਿਹੜੀ ਹੈ ਉਹ ਬਰਾਬਰ ਰਹੀ ਹੈ। ਤੇ ਪ੍ਰਧਾਨ ਨੇ ਜੋ ਇਸ ਕਲੱਬ ਦੇ, ਉਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਵੀ ਕਿਹਾ ਗਿਆ ਕਿ ਨਸ਼ਿਆਂ ਨੂੰ ਛੱਡ ਕੇ ਜਿਹੜਾ ਇਹੋ ਜਿਹੇ ਖੇਡ ਮੇਲੇ ਜਿਹੜੇ ਆ ਦੇ ਨਾਲ ਜੁੜਨਾ ਚਾਹੀਦਾ। ਹੋਰ ਸਮਾਜ ਸੇਵੀ ਸੰਸਥਾ ਨੂੰ ਵੀ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਕੱਢ ਕੇ ਇਹੋ ਜਿਹੇ ਖੇਡ ਮੇਲਿਆਂ ਨਾਲ ਜੋੜੋ ਤਾਂ ਜੋ ਸਾਡਾ ਪੰਜਾਬ ਜਿਹੜਾ ਹੈ ਉਹ ਮੁੜ ਤੋਂ ਜਿਹੜਾ ਨਸ਼ਾ ਮੁਕਤ ਹੋ ਸਕੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।